10 ਕੰਮ ਮੈਂ ਤੁਹਾਨੂੰ ਦੱਸਣ ਲੱਗਾ ਜੀ, ਇਹ ਜ਼ਰੂਰ ਕਰਿਓ ਜੇਕਰ ਤੁਸੀਂ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਨਾ ਚਾਹੁੰਦੇ ਜੇ, ਜੇ ਸਾਰੀ ਉਮਰ ਦੁਖੀ ਰਹਿਣਾ ਚਾਹੁੰਦੇ ਜੇ। ਇੱਕ ਵੀ ਕੰਮ ਨਾ ਛੱਡਿਓ, ਕਿਉਂਕਿ ਜੇ ਇੱਕ ਅੱਧਾ ਵੀ ਕੰਮ ਛੱਡਤਾ ਨਾ, ਤਾਂ ਹੋ ਸਕਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀ ਆ ਜਾਏ, ਕੋਈ ਜ਼ਿੰਦਗੀ ਤੁਹਾਡੀ ਥੋੜ੍ਹੀ ਜਿਹੀ ਠੀਕ ਠਾਕ ਹੋਣੀ ਸ਼ੁਰੂ ਹੋ ਜਾਏ। ਜ਼ਿੰਦਗੀ ਬਰਬਾਦ ਕਰਨ ਵਾਲੇ ਟੌਪ 10 ਤਰੀਕੇ ਨੇ ਜੀ। ਨੰਬਰ 10ਵੇਂ ਦੇ ਉੱਪਰ ਆਉਂਦਾ ਆ ਸਾਰਿਆਂ ਨੂੰ ਖੁਸ਼ ਕਰਨਾ। ਜੇ ਆਪਣੀ ਜ਼ਿੰਦਗੀ ਬਰਬਾਦ ਕਰਨਾ ਚਾਹੁੰਦੇ ਜੇ, ਸਦਾ ਦੁਖੀ ਰਹਿਣਾ ਚਾਹੁੰਦੇ ਜੇ, ਹਰ ਇੱਕ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਰਿਹਾ ਕਰੋ। ਅਗਲਾ ਖੁਸ਼ ਹੋਵੇ ਨਾ ਹੋਵੇ, ਅਗਲਾ ਭਾਵੇਂ ਤੁਹਾਨੂੰ ਕੱਖ ਨਾ ਸਮਝਦਾ ਹੋਵੇ, ਤੁਹਾਨੂੰ ਨਿਕੰਮਾ ਸਮਝਦਾ ਹੋਵੇ, ਦੋ ਕੌੜੀ ਦਾ ਸਮਝਦਾ ਹੋਵੇ, ਪਰ ਅਣਥੱਕ ਕੋਸ਼ਿਸ਼ ਕਰੋ ਕਿ ਹਰ ਇੱਕ ਨੂੰ ਤੁਹਾਡੇ ਪਰਿਵਾਰ ਦੇ ਵਿੱਚ, ਤੁਹਾਡੇ ਆਂਢੀਆਂ ਗੁਆਂਢੀਆਂ ਦੇ ਵਿੱਚ, ਸਮਾਜ ਦੇ ਵਿੱਚ, ਧਰਮ ਦੇ ਠੇਕੇਦਾਰਾਂ ਨੂੰ, ਸਾਰਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਰਹੋ, ਕਰਦੇ ਰਹੋ, ਅਣਥੱਕ ਮਿਹਨਤ ਕਰਦੇ ਰਹੋ। ਤਾਂ ਤੁਸੀਂ ਇਹਦੇ ਨਾਲ ਜਦੋਂ ਤੁਸੀਂ ਹਰ ਇੱਕ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰੋਗੇ ਨਾ, ਤਾਂ ਸਮਝ ਲਓ ਕਿ ਤੁਹਾਡੀ ਜ਼ਿੰਦਗੀ ਜਿਹੜੀ ਆ ਨਾ, ਉਹ ਬਹੁਤ ਜ਼ਿਆਦਾ ਦੁਖੀ ਹੋਣੀ ਸ਼ੁਰੂ ਹੋ ਜੂਗੀ। ਤੁਸੀਂ ਫੀਲ ਕਰੋਗੇ ਕਿ ਹਾਂ ਯਾਰ, ਦੁੱਖ ਮੇਰੀ ਜ਼ਿੰਦਗੀ ਦੇ ਵਿੱਚ ਵਧਣ ਲੱਗ ਪਏ ਨੇ, ਨਜ਼ਾਰਾ ਜਿਹਾ ਆਉਣ ਲੱਗ ਪਿਆ ਦੁਖੀ ਰਹਿਣ। ਸਾਰੇ ਲੋਕਾਂ ਨੂੰ ਖੁਸ਼ ਕਰਦੇ ਰਵਾਂਗੇ, ਕਰਦੇ ਰਵਾਂਗੇ, ਅਗਲੇ ਖੁਸ਼ ਨਹੀਂ ਹੋਣਗੇ, ਤਾਂ ਜਿਹੜਾ ਨੌਵਾਂ ਨੰਬਰ ਹੈ ਨਾ, ਉਹ ਆਪਣੇ ਆਪ ਹੀ ਹੋ ਜਾਊਗਾ, ਉਹਨੂੰ ਕਰਨ ਦੀ ਲੋੜ ਨਹੀਂ ਪੈਣੀ। ਪਰ ਫਿਰ ਵੀ ਜੇਕਰ ਨਾ ਆਵੇ ਤਾਂ ਇਹਦੀ ਕਰਨ ਦੀ ਕੋਸ਼ਿਸ਼ ਕਰਨੀ ਹੈ ਜੀ ਕਿ ਆਪਣੇ ਆਪ ਨੂੰ ਤੁਸੀਂ ਘਟੀਆ ਸਮਝਣਾ ਸ਼ੁਰੂ ਕਰ ਦੇਣਾ, ਕਿਉਂਕਿ ਲੋਕਾਂ ਨੂੰ ਆਪਾਂ ਖੁਸ਼ ਕਰਨ ਡਏ ਹਾਂ, ਬੜਾ ਜ਼ੋਰ ਲਾਉਣ ਡਏ ਹਾਂ, ਸਮਾਜ ਨੂੰ, ਧਰਮ ਦੇ ਠੇਕੇਦਾਰਾਂ ਨੂੰ, ਬੜੀ ਵਧੀਆ ਅਸੀਂ ਆਪਣੇ ਉੱਪਰੋਂ ਬਾਹਰੋਂ ਦਿੱਖ ਵੀ ਵਧੀਆ ਕਰ ਲਈ ਆ, ਪਰਿਵਾਰ ਵਾਸਤੇ ਆਪਾਂ ਕਮਾਈਆਂ ਸ਼ਮਾਈਆਂ ਵੀ ਕਰਨ ਡਏ ਹਾਂ, ਪੂਰਾ ਜ਼ਬਰਦਸਤ ਜ਼ੋਰ ਸ਼ੋਰ ਲਾਉਣ ਡਏ ਹਾਂ। ਜਦੋਂ ਲੱਗੂਗਾ ਸਾਡੇ ਮਾਂ ਪਿਓ ਵੀ ਸਾਡੇ 'ਤੇ ਖੁਸ਼ ਨਹੀਂ ਗੇ, ਸਾਡੇ ਨਿਆਣੇ ਵੀ ਖੁਸ਼ ਨਹੀਂ ਗੇ, ਘਰ ਵਾਲੀ ਘਰ ਵਾਲਾ ਵੀ ਨਹੀਂ ਗਾ ਖੁਸ਼, ਤਾਂ ਫਿਰ ਉਹਦੇ ਵਿੱਚ ਅਗਲੀ ਚੀਜ਼ ਆਪੇ ਹੀ ਹੋ ਜਾਣੀ ਆ ਕਿ ਆਪਣੇ ਆਪ ਨੂੰ ਘਟੀਆ ਸਮਝਣਾ ਸ਼ੁਰੂ ਕਰ ਦਿਓ, ਕਿਉਂਕਿ ਜਦੋਂ ਕੋਈ ਖੁਸ਼ ਨਹੀਂ ਹੋ ਰਿਹਾ ਸਾਡੇ ਤੋਂ, ਇਹਦਾ ਮਤਲਬ ਤੁਸੀਂ ਘਟੀਆ ਜੇ, ਫਿਰ ਉਹ ਘਟੀਆ ਸਮਝਣਾ ਸ਼ੁਰੂ ਕਰ ਦਿਓ। ਜਿੰਨਾ ਘਟੀਆ ਸਮਝੋਗੇ, ਓਨੇ ਤੁਹਾਡੇ ਦੁੱਖ ਜਿਹੜੇ ਆ ਜੀ ਉਹ ਵੱਧਦੇ ਜਾਣਗੇ, ਉਨੀ ਜ਼ਿਆਦਾ ਜ਼ਿੰਦਗੀ ਤੁਹਾਡੀ ਬਰਬਾਦ ਹੋਣੀ ਸ਼ੁਰੂ ਹੋ ਜੂਗੀ। ਆਪਣੇ ਆਪ ਨੂੰ ਮਤਲਬ ਘਟੀਆ ਸਮਝਣਾ ਸ਼ੁਰੂ ਕਰ ਦਿਓ ਅੱਜ ਤੋਂ ਹੀ, ਹੁਣ ਤੋਂ ਹੀ, ਜੇਕਰ ਆਪਾਂ ਸਦਾ ਦੁਖੀ ਰਹਿਣਾ, ਜ਼ਿੰਦਗੀ ਬਰਬਾਦ ਕਰਨੀ ਹੈ ਜੀ। ਤੋਂ ਨੌਵਾਂ ਨੰਬਰ ਸੀਗਾ ਇਹ। ਜਿਹਦੇ ਅੱਵਲ ਤਾਂ ਦੋ ਹੀ ਚੀਜ਼ਾਂ ਬੜੀਆਂ ਨੇ ਜ਼ਿੰਦਗੀ ਬਰਬਾਦ ਕਰਨ ਵਾਸਤੇ, ਸਦਾ ਦੁਖੀ ਰਹਿਣ ਵਾਸਤੇ। ਪਰ ਇੱਕ ਚੀਜ਼ ਹੋਰ ਹੈ ਜੀ ਕਿ ਆਪਾਂ ਹਮੇਸ਼ਾ ਝੂਠ ਬੋਲਿਆ ਕਰੀਏ, ਕਿਉਂਕਿ ਜਦੋਂ ਆਪਾਂ ਮੰਨ ਲਓ ਸੱਚਾਈ ਨਾਲ ਤਾਂ ਕੋਈ ਖੁਸ਼ ਹੋ ਨਹੀਂ ਰਿਹਾ, ਤਾਂ ਫਿਰ ਝੂਠ ਬੋਲ ਕੇ ਖੁਸ਼ ਕਰਨ ਦੀ ਕੋਸ਼ਿਸ਼ ਕਰੋ, ਝੂਠੀਆਂ ਤਾਰੀਫਾਂ ਲੋਕਾਂ ਦੀਆਂ ਕਰੋ। ਖੁਸ਼ ਤਾਂ I think ਕਿਸੇ ਨੇ ਨਹੀਂ ਹੋਣਾ, ਪਰ ਜਿੰਨਾ ਝੂਠ ਹੋ ਸਕਦਾ ਉਹ ਬੋਲੋ, ਜਿੱਥੇ ਨਾ ਵੀ ਜ਼ਰੂਰਤ ਹੋਵੇ ਉੱਥੇ ਵੀ ਝੂਠ ਬੋਲੋ। ਜਿੰਨਾ ਝੂਠ ਬੋਲੋਗੇ ਨਾ, ਓਨਾ ਹੀ ਜ਼ਿਆਦਾ ਤੁਸੀਂ ਇਸ ਚੀਜ਼ ਦੇ ਵਿੱਚ ਸਫਲ ਹੁੰਦੇ ਜਾਓਗੇ ਕਿ ਤੁਸੀਂ ਦੁਖੀ ਹੁੰਦੇ ਜਾਓਗੇ, ਪਰੇਸ਼ਾਨ ਹੁੰਦੇ ਜਾਓਗੇ, ਜ਼ਿੰਦਗੀ ਤੁਹਾਡੀ ਹੋਰ ਬਰਬਾਦ ਹੋਣੀ ਸ਼ੁਰੂ ਹੋ ਜੂਗੀ। ਹਮੇਸ਼ਾ ਝੂਠ ਬੋਲਦੇ ਰਹੋ ਜੇਕਰ ਆਪਾਂ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਬਰਬਾਦ ਕਰਨਾ ਤਾਂ। ਅੱਠਵੇਂ ਨੰਬਰ 'ਤੇ ਹੈਗਾ ਜੀ ਹਮੇਸ਼ਾ ਝੂਠ ਬੋਲੋ। ਜਦੋਂ ਆਪਾਂ ਇਹ ਕੁਛ ਹੋ ਗਿਆ, ਨਿਰਾਸ਼ਾ ਤੇ ਵੈਸੇ ਆ ਜਾਣੀ ਆ, ਤੇ ਫਿਰ ਨਿਰਾਸ਼ਾ ਆ ਗਈ ਆ ਤੇ ਫਿਰ ਆਪਾਂ ਕੀ ਕਰਨਾ ਜੀ? ਆਪਾਂ ਜਿੰਨੇ ਵੀ ਆਲਸੀ ਹੋ ਸਕਦੇ, ਜਿੰਨੀ ਵੀ ਸੁਸਤੀ ਪਾ ਸਕਦੇ ਹੋ ਉਨੀ ਪਾ ਰੱਖੋ। ਸਾਰਾ ਦਿਨ ਲੰਮੇ ਪਏ ਰਹੋ, ਸਾਰਾ ਦਿਨ ਟੀਵੀ ਟੂਵੀ ਵੇਂਹਦੇ ਰਹੋ, ਸਾਰਾ ਦਿਨ ਫੋਨ ਵੇਂਹਦੇ ਰਹੋ, ਸਾਰਾ ਦਿਨ ਰੀਲਾਂ ਵੇਂਹਦੇ ਰਹੋ। ਜਿੰਨਾ ਆਲਸ ਹੋ ਸਕਦਾ ਜੀ ਉਹ ਕਰੋ। ਸੱਤਵੇਂ ਨੰਬਰ ਦੇ ਉੱਤੇ ਆ ਗਿਆ ਜੀ, ਆਲਸੀ ਹੋ ਜਾਓ ਜਿੰਨੇ ਹੋ ਸਕਦੇ ਜੇ। ਇਹਦੇ ਨਾਲ ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਬਰਬਾਦ ਹੋਣੀ ਹੋਰ ਸ਼ੁਰੂ ਹੋ ਜੂਗੀ। ਹਮੇਸ਼ਾ ਤੁਸੀਂ ਦੁਖੀ ਰਹੋਗੇ, ਖੁਸ਼ੀ ਲਾਗੇ ਬੰਨੇ ਵੀ ਤੁਹਾਡੇ ਨਹੀਂ ਆਊਗੀ। ਹਾਂ, ਕਿਸੇ ਦੀ ਕੋਈ ਰੀਲ ਰੂਲ ਚੰਗੀ ਆ ਗਈ ਕਿਤੇ ਕਮੇਡੀ ਵਾਲੀ, ਤੇ ਹੋ ਸਕਦਾ ਥੋੜ੍ਹੇ ਬਹੁਤੇ ਹੱਸ ਪਓ, ਉਹਦਾ ਵੀ ਮੈਂ ਹੱਲ ਦੱਸ ਦਾਂਗਾ ਕਿ ਉਨੀ ਵੀ ਖੁਸ਼ੀ ਸਾਡੇ ਵਿੱਚ ਨਾ ਆਵੇ। ਛੇਵੇਂ ਨੰਬਰ ਦੇ ਉੱਤੇ ਆਪਾਂ ਕੀ ਕਰਨਾ ਕਿ ਚਿੰਤਾ ਕਰਨੀ ਸ਼ੁਰੂ ਕਰਨੀ ਆਪਾਂ ਭਵਿੱਖ ਦੀ। ਹੁਣ ਤੇ ਮੰਨ ਲਓ ਹੁਣ ਕੋਈ ਸਾਡੇ ਤੋਂ ਨਾ ਖੁਸ਼ ਆ, ਅਸੀਂ ਆਪਣੀ ਜ਼ਿੰਦਗੀ ਬਰਬਾਦ ਕਰਨ ਡਏ ਬੜੇ ਵਧੀਆ, ਗਾਂਹ ਵੀ ਜਿਹੜੀ ਹੈ ਨਾ ਉਹ ਚਿੰਤਾ ਆਪਾਂ ਵੱਧ ਤੋਂ ਵੱਧ ਕਰੀਏ। ਮੰਨ ਲਓ ਕਿ ਇਸ ਵੇਲੇ ਵਰਤਮਾਨ ਦੇ ਵਿੱਚ ਅਸੀਂ ਪੰਗੇ ਨੂੰ ਫਸੇ ਹਾਂ, ਤੇ ਕੋਸ਼ਿਸ਼ ਕਰੋ ਕਿ ਫਿਊਚਰ ਦੀਆਂ ਗੱਲਾਂ ਵੀ ਇੱਦਾਂ ਦੀਆਂ ਸੋਚਣੀਆਂ ਸ਼ੁਰੂ ਕਰੋ ਕਿ ਫਿਊਚਰ ਦੇ ਵਿੱਚ ਹੋਰ ਵਧੀਆ ਸਾਡੀ ਜ਼ਿੰਦਗੀ ਬਰਬਾਦ ਹੋਵੇ। ਫਿਊਚਰ ਦੇ ਬਾਰੇ ਹਮੇਸ਼ਾ ਸੋਚਦੇ ਰਹੋ ਕਿ ਅਗਲੇ ਬੰਨੇ ਆਹ ਨਾ ਹੋ ਜੇ, ਉਹ ਨਾ ਹੋ ਜੇ, ਕਿਤੇ ਮੈਂ ਆਹ ਕੰਮ ਕਰਨ ਲੱਗਾ ਕਿਤੇ ਮੈਂ ਫੇਲ ਨਾ ਹੋ ਜਾਂ। ਇਹ ਚੀਜ਼ਾਂ ਸੋਚਦੇ ਰਹੋ ਹਮੇਸ਼ਾ, ਹਮੇਸ਼ਾ ਡਰਦੇ ਰਹੋ। ਭਵਿੱਖ ਦੀ ਚਿੰਤਾ ਜਿਹੜੀ ਆ ਉਹ ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ। ਪ੍ਰੈਜ਼ੈਂਟ ਤਾਂ ਸਾਡਾ ਹੈਗਾ ਹੀ ਹੈਗਾ ਬਰਬਾਦ, ਕਿਤੇ ਇਹ ਨਾ ਹੋਵੇ ਕਿ ਸਾਡਾ ਭਵਿੱਖ ਵਧੀਆ ਹੋ ਜੇ। ਇਸ ਕਰਕੇ ਭਵਿੱਖ ਦੀ ਜਿੰਨੀ ਚਿੰਤਾ ਹੋ ਸਕਦੀ ਉਨੀ ਕਰੋ। ਭਵਿੱਖ ਦੀ ਚਿੰਤਾ ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ, ਤਾਂ ਤੁਸੀਂ ਪ੍ਰੋਪਰ ਵੇ ਦੇ ਨਾਲ ਆਪਣੀ ਜ਼ਿੰਦਗੀ ਜਿਹੜੀ ਆ ਉਹ ਬਰਬਾਦ ਕਰ ਲਓਗੇ। ਦੁਖੀ ਰਹਿਣ ਦਾ ਤੁਹਾਡਾ ਜਿਹੜਾ ਮੰਤਵ ਆ ਨਾ, ਉਹ ਹਮੇਸ਼ਾ ਪੂਰਾ ਰਹੂਗਾ। ਹੁਣ ਫਿਊਚਰ ਦੀ ਚਿੰਤਾ ਤੇ ਆਪਾਂ ਲੈ ਲਈ, ਵਾਹਵਾ ਵਧੀਆ ਹੋ ਗਿਆ ਕੰਮ ਜੀ। ਪੰਜਵੇਂ ਨੰਬਰ 'ਤੇ ਆਪਾਂ ਇੱਕ ਹੋਰ ਕੰਮ ਕਰਨਾ ਹੈ ਜੀ ਕਿ ਪਾਸਟ ਵਾਲੀਆਂ ਜਿੰਨੀਆਂ ਮਾੜੀਆਂ ਘਟਨਾਵਾਂ ਨੇ ਉਹਨਾਂ ਨੂੰ ਯਾਦ ਕਰਦੇ ਰਹਿਣਾ। ਸਾਡੇ ਪਾਸਟ ਦੇ ਵਿੱਚ ਕਿਸੇ ਨੇ ਸਾਨੂੰ ਕੁਛ ਮਾੜਾ ਕਿਹਾ, ਉਹਦੇ ਬਾਰੇ ਹਮੇਸ਼ਾ ਸੋਚਦੇ ਰਹੋ। ਕਿਸੇ ਨੇ ਸਾਡਾ ਮਾੜਾ ਕੀਤਾ, ਉਹਦੇ ਬਾਰੇ ਸੋਚਦੇ ਰਹੋ। ਇੱਦਾਂ ਕਰਦਿਆਂ ਕਰਦਿਆਂ ਮਤਲਬ ਕੀ ਹੈ ਕਿ ਬੜੀਆਂ ਯਾਦਾਂ ਹੋਣਗੀਆਂ ਤੁਹਾਡੀਆਂ ਸਾਰੀ ਜ਼ਿੰਦਗੀ ਦੀਆਂ। ਉਹ ਸਭ ਜਿੰਨੀਆਂ ਪੁੱਠੀਆਂ ਸਿੱਧੀਆਂ ਯਾਦਾਂ ਨੇ ਨਾ, ਉਹ ਸਾਰੀਆਂ ਦੀਆਂ ਸਾਰੀਆਂ ਹਮੇਸ਼ਾ ਯਾਦ ਕਰਦੇ ਰਹੋ, ਹਮੇਸ਼ਾ ਸੋਚਦੇ ਰਹੋ ਪਾਸਟ ਬਾਰੇ। ਫਿਊਚਰ ਦੀ ਚਿੰਤਾ ਤਾਂ ਆਪਾਂ ਛੇਵੇਂ ਨੰਬਰ 'ਤੇ ਕਰਨੀ ਕਰਨੀ ਆ ਜੀ, ਅਤੇ ਪੰਜਵੇਂ ਨੰਬਰ ਦੇ ਉੱਪਰ ਆਪਾਂ ਇਹ ਕੀ ਕਰਨਾ ਜੀ, ਜੋ ਪਾਸਟ ਦੇ ਵਿੱਚ ਭੈੜੀਆਂ ਯਾਦਾਂ ਨੇ ਉਹਨਾਂ ਨੂੰ ਯਾਦ ਕਰਦੇ ਰਹਿਣਾ ਆ, ਦੁਖੀ ਹੁੰਦੇ ਰਹਿਣਾ ਆ। ਮਤਲਬ ਕੀ ਹੈ ਜੀ, ਪੰਜਵੇਂ ਨੰਬਰ 'ਤੇ ਜਿੰਨਾ ਵੀ ਹੋ ਸਕਦਾ ਪਾਸਟ ਦੀਆਂ ਪੁੱਠੀਆਂ ਸਿੱਧੀਆਂ ਗੱਲਾਂ ਯਾਦ ਕਰਕੇ ਦੁਖੀ ਹੋਣ ਦੇ ਬਹਾਨੇ ਲੱਭਦੇ ਰਹੋ। ਫਿਰ ਸਾਰੀ ਜ਼ਿੰਦਗੀ ਤੁਸੀਂ ਦੁਖੀ ਰਹੋਗੇ, ਪਰੇਸ਼ਾਨ ਰਹੋਗੇ, ਜ਼ਿੰਦਗੀ ਤੁਹਾਡੀ ਬਰਬਾਦ ਹੁੰਦੀ ਰਹੂਗੀ। ਮਤਲਬ ਕੋਈ ਵੀ ਰਾਹ ਆਪਾਂ ਛੱਡਣਾ ਨਹੀਂ ਗਾ ਜੀ। ਚੌਥੇ ਨੰਬਰ ਦੇ ਉੱਪਰ ਆਪਾਂ ਹਰ ਇੱਕ ਗੱਲ ਦੇ ਵਿੱਚ ਸ਼ਿਕਾਇਤ ਕਰਨੀ ਹੈ ਜੀ। ਕੋਈ ਭਾਵੇਂ ਚੰਗੀਆਂ ਚੀਜ਼ਾਂ ਹੋ ਸਕਦੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਛ ਹੋਣ, ਪਰ ਉਹਨਾਂ ਬਾਰੇ ਨਹੀਂ ਆਪਾਂ ਸੋਚਣਾ। ਆਪਾਂ ਜਿਹੜੀਆਂ ਜਿਹੜੀਆਂ ਸ਼ਿਕਾਇਤ ਵਾਲੀਆਂ ਚੀਜ਼ਾਂ ਨੇ, ਜਿਹੜੀਆਂ ਜਿਹੜੀਆਂ ਚੀਜ਼ਾਂ ਗਲਤ ਨੇ ਨਾ ਸਾਡੀ ਜ਼ਿੰਦਗੀ ਦੇ ਵਿੱਚ, ਆਪਾਂ ਉਹਦੀ ਸ਼ਿਕਾਇਤ ਕਰਦੇ ਰਹਿਣਾ। ਪਰਮਾਤਮਾ ਕਹਿ ਲਓ, ਅਸਤਿਤਵ ਕਹਿ ਲਓ, ਕੁਦਰਤ ਕਹਿ ਲਓ, ਹਰ ਇੱਕ ਗੱਲ ਦੀ ਸ਼ਿਕਾਇਤ ਕਰੋ। ਜੇ ਕਿਤੇ ਮੀਂਹ ਪੈਣ ਡਿਆ ਹੋਵੇ ਤਾਂ ਇਹ ਵੇਖੋ ਕਿ ਹਾਂ ਮੀਂਹ ਪੈਣ ਡਿਆ, ਚਿੱਕੜ ਹੋ ਗਿਆ, ਇਹ ਧਿਆਨ ਰੱਖਣਾ। ਜੇ ਹਨੇਰੀ ਝੱਖੜ ਚੱਲਣ ਡਿਆ ਤਾਂ ਵੀ ਉਹਦੀ ਸ਼ਿਕਾਇਤ ਕਰੋ ਵੀ ਇਹ ਕੀ ਕੀਤਾ, ਧੁੱਪ ਲੱਗੀ ਆ, ਬਹੁਤ ਜ਼ਿਆਦਾ ਗਰਮੀ ਬੜੀ ਆ, ਉਹਦੀ ਵੀ ਸ਼ਿਕਾਇਤ ਕਰੋ। ਮਤਲਬ ਨਿੱਕੀਆਂ ਨਿੱਕੀਆਂ ਗੱਲਾਂ ਲੈ ਕੇ ਹਮੇਸ਼ਾ ਸ਼ਿਕਾਇਤ ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ। ਤੀਜੇ ਨੰਬਰ 'ਤੇ ਇਹ ਆ ਜੀ ਕਿ ਆਪਾਂ ਹਰ ਇੱਕ ਨਾਲ ਗੁੱਸਾ ਰੱਖਣਾ, ਕਿਉਂਕਿ ਹੁਣ ਆਪਾਂ ਲੋਕਾਂ ਨੂੰ ਖੁਸ਼ ਕਰਨ ਦੀ ਬੜੀ ਕੋਸ਼ਿਸ਼ ਕੀਤੀ, ਕੋਈ ਨਹੀਂ ਖੁਸ਼ ਹੋਇਆ ਤਾਂ ਫਿਰ ਆਪਾਂ ਗੁੱਸੇ ਵੀ ਹੋਵਾਂਗੇ। ਫਿਰ ਹਰ ਇੱਕ ਨਾਲ ਵੈਰ ਰੱਖੋ, ਹਰ ਇੱਕ ਨਾਲ ਗੁੱਸਾ ਰੱਖੋ। ਲੋਕੀ ਤਾਂ ਸਾਥੋਂ ਖੁਸ਼ ਹੁੰਦੇ ਨਹੀਂ ਗੇ, ਤੇ ਹੁਣ ਇੱਦਾਂ ਕਰਦੇ ਹਾਂ ਕਿ ਆਪਾਂ ਲੋਕਾਂ ਨੂੰ ਦੁਖੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਮੇਸ਼ਾ ਗੁੱਸੇ 'ਚ ਰਹੋ, ਘਰਦਿਆਂ ਦੇ ਨਾਲ ਔਖੇ ਸੌਖੇ ਰਹੋ, ਹਮੇਸ਼ਾ ਹਮੇਸ਼ਾ ਲੜਦੇ ਝਗੜਦੇ ਰਹੋ, ਹਰ ਇੱਕ ਨੂੰ ਉਖਲੀ ਕੁਹਾੜੀ ਵਾਂਗੂ ਪਾਓ। ਮਤਲਬ ਕੀ ਹੈ ਜੀ ਕਿ ਹਮੇਸ਼ਾ ਗੁੱਸੇ 'ਚ ਫਰਸਟ੍ਰੇਟਡ ਰਹੋ ਔਰ ਸ਼ਿਕਾਇਤਾਂ ਦੇ ਵਿੱਚ ਭਰੇ ਰਵਾਂਗੇ ਤੇ ਅਸੀਂ ਫਿਰ ਨੈਚੁਰਲੀ ਗੁੱਸੇ 'ਚ ਤਾਂ ਰਵਾਂਗੇ, ਪਰ ਜੇ ਨਾ ਵੀ ਰਿਹਾ ਜਾਵੇ ਕਿਤੇ ਤਾਂ ਗੁੱਸੇ 'ਚ ਆਪਾਂ ਜ਼ਰੂਰ ਰਹਿਣਾ ਜੀ। ਹਰ ਇੱਕ ਵਾਸਤੇ, ਪਰਮਾਤਮਾ ਵਾਸਤੇ, ਘਰਦਿਆਂ ਵਾਸਤੇ, ਆਂਢੀਆਂ ਗੁਆਂਢੀਆਂ ਵਾਸਤੇ, ਬੌਸ ਵਾਸਤੇ, ਜਿਹੜਾ ਜਿਹੜਾ ਵੀ ਬੰਦਾ ਤੁਹਾਡੀ ਜ਼ਿੰਦਗੀ 'ਚ ਆ, ਹਰ ਇੱਕ ਦੇ ਨਾਲ ਗੁੱਸਾ ਹਮੇਸ਼ਾ ਰੱਖੋ। ਬਹੁਤੇ ਲੋਕ ਜਿਹੜੇ ਆ ਉਹ ਇਹੋ ਜਿਹੇ ਹੋਣ ਜਿਨ੍ਹਾਂ ਨਾਲ ਤੁਸੀਂ ਕੂਹਣਾ ਨਹੀਂ ਚਾਹੁੰਦੇ।
ਇੱਦਾਂ ਦੇ ਲੋਕ ਤੁਹਾਡੀ ਜ਼ਿੰਦਗੀ ਦੇ ਵਿੱਚ ਆਸ-ਪਾਸ ਬਹੁਤ ਹੋਣੇ ਚਾਹੀਦੇ, ਜਿਨ੍ਹਾਂ ਦੇ ਨਾਲ ਤੁਸੀਂ ਕੂ ਕੇ ਖੁਸ਼ ਨਹੀਂ, ਜਿਨ੍ਹਾਂ ਦੇ ਤੁਸੀਂ ਦਰਸ਼ਨ ਨਹੀਂ ਕਰਨਾ ਚਾਹੁੰਦੇ। ਵੱਧ ਤੋਂ ਵੱਧ ਇਹੋ ਜਿਹੇ ਲੋਕ ਲੱਭੋ ਜਿਨ੍ਹਾਂ ਦੇ ਨਾਲ ਗੁੱਸਾ ਰੱਖਣਾ। ਜਿਹੜੇ ਲੋਕ ਘਟੀਆ ਨੇ, ਉਹਨਾਂ ਦੇ ਬਾਰੇ ਤਾਂ ਆਪਾਂ ਸੋਚਣਾ ਹੀ ਸੋਚਣਾ। ਇਹ ਵੀ ਵੇਖੋ, ਤੁਹਾਡੇ ਆਸ-ਪਾਸ ਲੋਕ ਜਿਹੜੇ ਸਫਲ ਨੇ, ਜਿਹੜੇ ਖੁਸ਼ ਰਹਿੰਦੇ ਨੇ, ਜਿਹੜੇ ਬੜੇ ਨਜ਼ਾਰੇ 'ਚ ਰਹਿੰਦੇ ਨੇ, ਉਹਨਾਂ ਦੇ ਬਾਰੇ ਵੀ ਖਾਸ ਧਿਆਨ ਰੱਖੋ ਕਿ ਉਹਨਾਂ ਦੇ ਨਾਲ ਸਾੜਾ ਜ਼ਰੂਰ ਆਪਾਂ ਕਰਨਾ ਆ, ਜੇਕਰ ਆਪਾਂ ਦੁਖੀ ਰਹਿਣਾ ਤਾਂ। ਦੂਜੇ ਨੰਬਰ 'ਤੇ ਇਹ ਆ ਜੀ ਕਿ ਹਰ ਇੱਕ ਬੰਦੇ ਨਾਲ ਸਾੜਾ ਕਰੋ ਜਿਹੜਾ ਤੁਹਾਡੇ ਲਾਗੇ ਠੀਕ ਆ, ਜਿਹੜਾ ਤੰਦਰੁਸਤ ਆ, ਜਿਹੜਾ ਕੁਛ ਅਗਾਂਹ ਵਧ ਰਿਹਾ ਆ, ਉਹਦੇ ਵੱਲ ਵੇਖ ਵੇਖ ਕੇ ਸੜਦੇ ਰਹੋ ਹਮੇਸ਼ਾ। ਜਿਹੜੇ ਤੁਹਾਡੇ ਲਾਗੇ ਬੰਨੇ ਨਹੀਂ ਵੀ ਆ, ਕੋਈ ਫਿਲਮੀ ਹੀਰੋ ਆ, ਕੋਈ ਯੂਟਿਊਬਰ ਆ, ਕੋਈ ਫੇਸਬੁੱਕ ਦੇ ਉੱਪਰ ਵਧੀਆ ਕਰਨ ਡਿਆ ਜਾਂ ਕੋਈ ਆਹ ਤਰੱਕੀ ਕਰਨ ਡਿਆ, ਉਹਦੇ ਵੱਲ ਵੇਖ ਕੇ ਹਮੇਸ਼ਾ ਸੜਦੇ ਰਹੋ, ਸੜਦੇ ਰਹੋ, ਸੜਦੇ ਰਹੋ। ਇਹਦੇ ਨਾਲ ਕੀ ਹੋਊਗਾ ਜੀ ਕਿ ਜਿਹੜੀ ਮਾੜੀ ਮੋਟੀ ਸੁੱਖ ਸ਼ਾਂਤੀ ਹੈਗੀ ਆ, ਉਹ ਵੀ ਖਤਮ ਹੋਣੀ ਸ਼ੁਰੂ ਹੋਊਗੀ ਔਰ ਤੁਸੀਂ ਹਮੇਸ਼ਾ ਦੁਖੀ, ਹਮੇਸ਼ਾ ਪਰੇਸ਼ਾਨ, ਹਮੇਸ਼ਾ ਪੰਗੇ 'ਚ ਫਸੇ ਰਹੋਗੇ। ਆਪਣੀ ਜ਼ਿੰਦਗੀ ਬਰਬਾਦ ਕਰਨ ਦੇ ਵਿੱਚ ਤੁਸੀਂ ਸਫਲ ਹੁੰਦੇ ਜਾਓਗੇ। ਨੰਬਰ 1 ਵਾਲੀ ਜਿਹੜੀ ਚੀਜ਼ ਹੈ ਨਾ, ਉਹ ਬੜੇ ਲੋਕਾਂ ਨੇ ਕਰ ਲਈ ਆ। ਜੇ ਤੁਸੀਂ ਨਹੀਂ ਵੀ ਕਰਦੇ ਨਾ, ਤਾਂ ਉਹ ਤਾਂ ਜ਼ਰੂਰ ਹੀ ਕਰੋ। ਨੰਬਰ 1 ਦੇ ਵਿੱਚ ਕੀ ਆ ਜੇ ਕਿ ਸਾਰਾ ਦਿਨ ਫੋਨ ਤੇ ਹੁਣ ਤੁਹਾਡੇ ਹੱਥ ਵਿੱਚ ਹੈਗਾ ਹੀ ਆ, ਇਹਨੂੰ ਕਦੀ ਛੱਡਿਓ ਨਾ। ਜਿੰਨਾ ਸਮਾਂ ਹੋ ਸਕਦਾ ਓਨਾ ਸਮਾਂ ਫੋਨ ਦੇ ਉੱਤੇ ਬਿਤਾਓ। ਸਾਰਾ ਦਿਨ ਰੀਲਾਂ ਵੇਂਹਦੇ ਰਹੋ, ਸਾਰਾ ਦਿਨ ਕੋਈ ਫਿਲਮਾਂ ਵੇਂਹਦੇ ਰਹੋ, ਭਾਵੇਂ ਤੁਸੀਂ ਬਾਥਰੂਮ ਜਾਓ, ਭਾਵੇਂ ਤੁਸੀਂ ਰੋਟੀ ਖਾਓ, ਕੁਛ ਵੀ ਕਰਨਾ ਹੈ ਨਾ, ਫੋਨ ਤੁਹਾਡੇ ਹੱਥ 'ਚ ਹਮੇਸ਼ਾ ਹੋਣਾ ਚਾਹੀਦਾ ਜੀ। ਸਾਰਾ ਦਿਨ ਰੀਲਾਂ ਚੱਲਣੀਆਂ ਚਾਹੀਦੀਆਂ ਨੇ, ਸਾਰਾ ਦਿਨ ਵੀਡੀਓ ਚੱਲਣੀਆਂ ਚਾਹੀਦੀਆਂ। ਜੇਕਰ ਤੁਸੀਂ ਸਾਰਾ ਦਿਨ, ਸਾਰੀ ਉਮਰ ਦੁਖੀ ਰਹਿਣਾ ਚਾਹੁੰਦੇ, ਤਾਂ ਫੋਨ ਤੁਹਾਡੀ ਬਹੁਤ ਸਹਾਇਤਾ ਕਰ ਸਕਦਾ ਹੈ। ਸਾਰਾ ਦਿਨ ਪੁੱਠੀਆਂ ਸਿੱਧੀਆਂ ਮੂਵੀਆਂ, ਪੁੱਠੇ ਸਿੱਧੀਆਂ ਰੀਲਾਂ, ਪੁੱਠੀਆਂ ਸਿੱਧੀਆਂ ਗੱਲਾਂ ਜਿਹੜੀਆਂ ਨੇ ਉਹ ਸੁਣਦੇ ਰਹੋ। ਔਰ ਸਭ ਤੋਂ ਵੱਡੀ ਗੱਲ, ਜੇ ਮੰਨ ਲਓ ਰੀਲਾਂ ਰੂਲਾਂ ਨਾਲ ਵੀ ਇੰਨੇ ਦੁਖੀ ਨਹੀਂ ਹੋ ਸਕਦੇ, ਤਾਂ ਫੋਨ ਦੇ ਉੱਤੇ ਨਿਊਜ਼ ਸੁਣਨੇ ਸ਼ੁਰੂ ਕਰੋ, ਨਿਊਜ਼ ਸੁਣਨੇ ਸ਼ੁਰੂ ਕਰੋ। ਔਰ ਜਿੱਦਾਂ ਕੋਈ ਲੋਕ ਆ ਕਿ ਧਰਮਾਂ ਦੇ ਇੱਕ ਦੂਜੇ ਦੇ ਵਿਰੋਧ ਬੋਲਣ ਡਏ, ਉਹਨਾਂ ਦੀਆਂ ਗੱਲਾਂ ਸੁਣਨੀਆਂ ਸ਼ੁਰੂ ਕਰੋ। ਨਫ਼ਰਤਾਂ ਵਾਲੀਆਂ ਵੀਡੀਓਜ਼ ਵੇਖੋ। ਇਹੋ ਇਹੋ ਜਿਹੀ ਜਗ੍ਹਾ ਦੇ ਉੱਤੇ ਜਾਓ ਜਿੱਥੇ ਇੱਕ ਦੂਜੇ ਦੇ ਨਾਲ ਨਫ਼ਰਤ ਕਰਨੀ ਸਿਖਾਉਂਦੇ ਆ। ਫੋਨ ਤੁਹਾਡੀ ਬਹੁਤ ਮਦਦ ਕਰ ਸਕਦਾ ਆ ਸਦਾ ਬਰਬਾਦ ਰਹਿਣ ਦੇ ਵਿੱਚ। ਹੁਣ ਤੁਸੀਂ ਕਹਿੰਦੇ ਹੋਵੋਗੇ ਕਿ ਤੂੰ ਇਹ ਸਾਰੀਆਂ ਪੁੱਠੀਆਂ ਗੱਲਾਂ ਕੀਤੀਆਂ ਨੇ, ਤੇਰਾ ਦਿਮਾਗ ਠੀਕ ਆ? ਮੈਂ ਭਾਈ ਸਾਹਿਬ ਇਹ ਤੁਹਾਨੂੰ ਤਾਂ ਦੱਸਣ ਡਿਆ ਕਿ ਤੁਸੀਂ ਵੇਖੋ ਕਿ ਇਹਨਾਂ ਦੇ ਵਿੱਚੋਂ ਕੁਛ ਕੁਛ ਕਰਦੇ ਤੇ ਨਹੀਂ ਜੇ। ਮੈਂ ਤੁਹਾਨੂੰ ਦੁਖੀ ਕਰਕੇ ਖੁਸ਼ ਨਹੀਂ ਗਾ। ਮੈਂ ਚਾਹੁੰਦਾ ਕਿ ਜੇ ਇਹ ਚੀਜ਼ਾਂ ਤੁਸੀਂ ਕਰਨ ਡਏ ਜੇ ਨਾ, ਤਾਂ ਤੁਸੀਂ ਦੁਖੀ ਹੋਣ ਦੇ ਕਾਰਨ ਆਪਣੀ ਜ਼ਿੰਦਗੀ ਦੇ ਵਿੱਚ ਪੈਦਾ ਕਰਦੇ ਜਾ ਰਹੇ ਜੇ ਔਰ ਇਹਨਾਂ ਚੀਜ਼ਾਂ ਦੇ ਨਾਲ ਹੀ ਜ਼ਿੰਦਗੀ ਸਾਡੀ ਬਰਬਾਦ ਹੋਈ ਆ। ਇੱਥੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਹਦੇ ਵਿੱਚੋਂ ਕਿਹੜੇ ਕਿਹੜੇ ਕੰਮ ਤੁਸੀਂ ਕਰਦੇ ਜੇ ਔਰ ਕਿਹੜੇ ਕਿਹੜੇ ਨਹੀਂ ਕਰਦੇ। ਕਮੈਂਟ ਇੱਥੇ ਕਰਿਓ ਜ਼ਰੂਰ। ਹੁਣ 10 ਤੋਂ ਲੈ ਕੇ 1 ਤੱਕ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਉਹਦੇ ਵਿੱਚੋਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੰਨੇ ਨੰਬਰ ਵਾਲੀ ਚੀਜ਼ ਤੁਸੀਂ ਕਰਦੇ ਜੇ, ਕਿਹੜੇ ਕਿਹੜੇ ਨੰਬਰ ਵਾਲੀ ਚੀਜ਼ ਤੁਸੀਂ ਕਦੇ ਨਹੀਂ ਕੀਤੀ। ਪਰ ਓਨੈਸਟ ਰਿਵਿਊ ਦਿਓ। ਆਪਾਂ ਅੰਦਰ ਵੇਖ ਕੇ, ਥੋੜ੍ਹਾ ਬਹਿ ਕੇ, ਅੱਖਾਂ ਬੰਦ ਕਰਕੇ ਔਰ ਇਹ ਚੀਜ਼ਾਂ ਵੇਖਿਓ ਵੀ ਕਿਹੜੀ ਕਿਹੜੀ ਚੀਜ਼ ਆਪਾਂ ਕਰਦੇ ਹਾਂ। ਜੇ ਅਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਕਰਨ ਡਏ ਹਾਂ ਨਾ, ਤਾਂ ਸਮਝ ਲਓ ਕਿ ਸਾਡੀ ਜ਼ਿੰਦਗੀ ਬਰਬਾਦ ਹੋਣੀ ਤੈਅ ਆ। ਅਸੀਂ ਕਦੀ ਸੁਖੀ ਨਹੀਂ ਰਹਿ ਸਕਦੇ। ਇੱਕ ਚੀਜ਼ ਹੀ ਕਾਫੀ ਆ ਤੁਹਾਡੀ ਜ਼ਿੰਦਗੀ ਬਰਬਾਦ ਕਰਨ ਵਾਸਤੇ। ਹੁਣ ਤੁਸੀਂ ਇਹ ਵੇਖੋ ਕਿ ਇਹਦੇ ਵਿੱਚ ਕਿੰਨੀਆਂ ਚੀਜ਼ਾਂ ਤੁਸੀਂ ਕਰਦੇ ਜੇ ਔਰ ਕਿਹੜੇ ਕਿਹੜੇ ਨੇ ਜਿਹੜੇ ਇਹਨਾਂ ਦੇ ਵਿੱਚੋਂ ਕੁਛ ਵੀ ਨਹੀਂ ਕਰਦੇ, ਇਹੋ ਜਿਹਾ ਕੋਈ ਕੰਮ ਵੀ ਨਹੀਂ ਕਰਦੇ ਜਿਹਦੇ ਨਾਲ ਸਾਡੀ ਜ਼ਿੰਦਗੀ ਬਰਬਾਦ ਹੋਵੇ, ਜਿਹਦੇ ਨਾਲ ਅਸੀਂ ਦੁਖੀ ਰਹੀਏ, ਜਿਹਦੇ ਨਾਲ ਅਸੀਂ ਹਮੇਸ਼ਾ ਪਰੇਸ਼ਾਨ ਰਹੀਏ, ਜਿਹਦੇ ਨਾਲ ਜ਼ਿੰਦਗੀ ਨਰਕ ਬਣਦੀ ਜਾਵੇ। ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਅਗਲੇ ਵੀਡੀਓ।